ਇੱਕ ਗੁਰਸਿੱਖ ਹੋਣ ਦੇ ਨਾਤੇ ਫਿਲਮਾਂ ਦੇ ਵਿੱਚ ਕੰਮ ਕਰਨਾ, ਸਰਵਾਈਵ ਕਰਨਾ ਤੇ ਇੰਨੇ ਦਮਦਾਰ ਰੋਲ ਨਿਭਾਉਣੇ। ਹਾਲ ਵਿੱਚ Chamkila ਰਿਲੀਜ਼ ਹੁੰਦੀ ਹੈ ਤੇ ਤੁਹਾਡਾ ਸਵਰਨ ਸੀਵੀਆ ਦਾ ਕਰੈਕਟਰ ਨਿਭਾਉਣਾ, ਕਿਰਦਾਰ ਨਿਭਾਉਣਾ, ਇੱਕ ਅਹਿਮ ਕਿਰਦਾਰ, ਉਹ ਕਿਵੇਂ ਦੇਖਦੇ?
ਅਗਰ ਸਿੱਖਾਂ ਨੂੰ, ਅਗਰ ਸਰਦਾਰਾਂ ਨੂੰ, ਸਾਬਤ ਸੂਰਤ ਐਕਟਰਸ ਨੂੰ ਅਗਰ ਤੁਸੀਂ ਮੇਨ ਸਟ੍ਰੀਮ ਤੇ ਸਮਝਦੇ ਹੋ ਤੇ ਉਹਨਾਂ ਨੂੰ ਪ੍ਰੈਜੈਂਟੇਸ਼ਨ ਸੋਹਣੀ ਦਿਖਾਣੀ ਪਏਗੀ। ਸਾਨੂੰ ਕੀ ਐਫਰਟਸ ਲਾਣੇ ਚਾਹੀਦੇ ਆ, ਸਾਨੂੰ ਕੀ ਐਫਰਟਸ ਲਾਣੇ ਪੈਂਦੇ ਆ। ਕੇਸ ਕਤਲ ਕਰਾ ਕੇ ਹੀ ਅਗਰ ਮੈਂ ਅੱਗੇ ਵੱਧ ਪਾਵਾਂਗਾ ਤੇ ਮੈਨੂੰ ਲੱਗਦਾ ਹੈ ਕਿ ਵੀ ਤੁਹਾਨੂੰ ਆਪਣੇ ਆਪ ਤੇ ਜ਼ਿਆਦਾ ਭਰੋਸਾ ਰੱਖਣਾ ਚਾਹੀਦਾ। ਮਹਾਰਾਜ ਅੰਗ ਸੰਗ ਨੇ, ਹਨਾ। ਜਦੋਂ ਇੱਕ ਸਿੰਘ ਅਰਦਾਸ ਕਰਕੇ ਤੁਰਦਾ ਤੇ ਮਹਾਰਾਜ ਕਿਉਂ ਨਹੀਂ ਨਾਲ, ਹਨਾ, ਤੁਰਦੇ, ਉਹ ਖੁਦ ਰਸਤਾ ਬਣਾਉਂਦੇ ਨੇ। ਲੋਕ ਡੀਮੋਰਲਾਈਜ਼ ਕਰਨ ਦੀ ਬੜੀ ਕੋਸ਼ਿਸ਼ ਕਰਦੇ ਨੇ, ਲੋਕ ਤੁਹਾਨੂੰ ਤੁਹਾਡਾ ਫੋਕਸ ਤੋਂ ਹਟਾਉਣ ਦੀ ਬੜੀ ਕੋਸ਼ਿਸ਼ ਕਰਦੇ ਨੇ। ਲੋਕ ਇਹ ਇਹ ਸਮਝਦੇ ਨੇ ਕਿ ਜਿਹੜੇ ਸਰਦਾਰ ਨੇ, ਸਿੱਖ ਐਕਟਰਸ ਨੇ, ਹਨਾ, ਉਹ ਥੋੜ੍ਹਾ ਛੋਟਾ ਮੋਟਾ ਸਪੋਰਟਿੰਗ ਦੇ ਵਿੱਚ ਆ ਸਕਦੇ ਨੇ, ਮੈਂ ਮੇਨ ਮੇਨ ਸਟਰੀਮਸ ਵਾਸਤੇ ਬਣੇ ਹੀ ਨਹੀਂ। ਪਰ ਸਾਡਾ ਇੱਦਾਂ ਸੋਚਣਾ ਬਣਦਾ ਹੀ ਨਹੀਂ। ਸਾਡੀ ਸੋਚ, ਅਗਰ ਅਸੀਂ ਆਪਣੀ ਆਪਣੀ ਸੋਚ, ਅਗਰ ਆਪਣਾ ਗੋਲ ਆਪਣਾ ਅਸੀਂ ਵੱਡਾ ਰੱਖਦੇ ਹਾਂ, ਟੀਚਾ ਵੱਡਾ ਰੱਖਦੇ ਹਾਂ, ਤੇ ਮੁਸ਼ਕਲਾਂ ਜਿੰਨੀਆਂ ਮਰਜ਼ੀ ਵੱਡੀਆਂ ਤੋਂ ਵੱਡੀਆਂ ਹੋਣ, ਔਕੜਾਂ ਜਿੰਨੀਆਂ ਮਰਜ਼ੀ ਤੋਂ ਵੱਡੀਆਂ ਤੋਂ ਵੱਡੀਆਂ ਹੋਣ, ਉਹ ਉਸ ਸੋਚ, ਉਸ ਗੋਲ ਦੇ ਸਾਹਮਣੇ ਬਹੁਤ ਛੋਟੀਆਂ ਰਹਿ ਜਾਂਦੀਆਂ ਨੇ।
ਮਨ ਦੇ ਵਿੱਚ ਸਭ ਤੋਂ ਪਹਿਲਾਂ ਕੀ ਆਇਆ?
ਮਨ ਦੇ ਵਿੱਚ ਸਭ ਤੋਂ ਪਹਿਲਾਂ ਵਾਹਿਗੁਰੂ ਨਿਕਲਿਆ ਵੀ ਇੰਨਾ ਜੋਗਾ ਤੇ ਸੀ ਨਹੀਂ, ਕਿੱਥੇ ਲਿਆ ਕੇ ਖੜਾ ਕਰਤਾ। ਤੁਹਾਡਾ ਪਰਿਵਾਰ ਵੀ ਤੁਹਾਡੇ ਨਾਲ ਸਾਥ ਨਹੀਂ ਦਿੰਦਾ। ਮੈਂਟਲੀ ਅਗਰ ਤੁਸੀਂ ਆਪਣੇ ਗੋਲ ਵੱਲ ਫੋਕਸ ਕਰ ਹੀ ਨਹੀਂ ਸਕਦੇ। ਜਿੰਨੀ ਮਾਂ ਨੂੰ ਖੁਸ਼ੀ ਹੁੰਦੀ ਹੈ ਨਾ, ਤੇ ਮਾਂ ਦੇ ਕਲੇਜੇ ਨੂੰ ਠੰਡ ਪੈ ਜਾਂਦੀ ਆ ਕਿ ਜਦੋਂ ਇੰਨੀ ਜ਼ਿਆਦਾ ਸਟਰਗਲ ਤੋਂ ਬਾਅਦ ਜਦੋਂ ਆਪਣੇ ਪੁੱਤ ਨੂੰ ਅਗਰ ਉਹ ਸਕਰੀਨ 'ਤੇ ਜਦੋਂ ਦੇਖਦੇ, ਕਿਸੇ ਦੀ ਵੀ ਮਾਂ ਹੈ, ਹੈ ਨਾ, ਆਪਣੇ ਪੁੱਤ ਦੀ ਭਲਾਈ ਦੇ ਵਿੱਚ ਹੀ ਹੁੰਦੀ ਹੈ ਉਹ। ਇਹ ਮੈਨੂੰ ਲੱਗਦਾ ਕਿ ਜੇ ਮੇਰੇ ਮਦਰ ਮੇਰੇ ਨਾਲ ਨਾ ਹੁੰਦੇ ਨਾ, ਕਦੀ ਨਾ ਕਦੀ ਫਾਦਰ ਨਾ ਥੋੜ੍ਹਾ ਜਿਹਾ ਸਟ੍ਰਿਕਟਨੈਸ ਵਾਲੇ ਹੁੰਦੇ ਆ ਹਮੇਸ਼ਾ, ਅਤੇ ਮਾਂ ਥੋੜ੍ਹਾ ਨਰਮ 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 ਸੁਭਾਅ ਹੁੰਦਾ।
ਹਾਲ ਹੀ ਵਿੱਚ ਇੱਕ ਮੂਵੀ ਰਿਲੀਜ਼ ਹੋਈ ਹੈ ਨੈਟਫਲਿਕਸ ਦੇ ਉੱਤੇ, ਜਿਸ ਦਾ ਨਾਮ ਹੈ Chamkila. Chamkila ਫਿਲਮ ਦੇ ਵਿੱਚ ਸਵਰਨ ਸੀਵੀਆ ਦਾ ਅਹਿਮ ਕਿਰਦਾਰ ਨਿਭਾਉਣ ਵਾਲੇ ਐਕਟਰ ਉਪਿੰਦਰਦੀਪ ਸਿੰਘ ਪਹਿਲਾਂ ਜੋਗੀ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ ਤੇ ਕਈ ਹੋਰ ਫਿਲਮਾਂ 'ਚ ਵੀ ਕੰਮ ਕਰ ਚੁੱਕੇ ਨੇ। ਇੱਕ ਗੁਰਸਿੱਖ ਹੋਣ ਦੇ ਨਾਤੇ ਫਿਲਮਾਂ ਦੇ ਵਿੱਚ ਕੰਮ ਕਰਨਾ, ਸਰਵਾਈਵ ਕਰਨਾ ਤੇ ਇੰਨੇ ਦਮਦਾਰ ਰੋਲ ਨਿਭਾਉਣੇ, ਇਹ ਸਾਰੇ ਤਮਾਮ ਉਹਨਾਂ ਦੀ ਜਰਨੀ ਉੱਤੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਖੁਦ ਮੌਜੂਦ ਨੇ ਉਪਿੰਦਰਦੀਪ ਸਿੰਘ। ਉਪਿੰਦਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਉਪਿੰਦਰ ਜੀ, ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਹਾਲ ਵਿੱਚ Chamkila ਰਿਲੀਜ਼ ਹੁੰਦੀ ਹੈ ਤੇ ਤੁਹਾਡਾ ਸਵਰਨ ਸੀਵੀਆ ਦਾ ਕਰੈਕਟਰ ਨਿਭਾਉਣਾ, ਕਿਰਦਾਰ ਨਿਭਾਉਣਾ, ਇੱਕ ਅਹਿਮ ਕਿਰਦਾਰ, ਉਹ ਕਿਵੇਂ ਦੇਖਦੇ?
ਹਾਂਜੀ, ਇਮਤਿਆਜ਼ ਅਲੀ ਸਰ, ਇਹ ਵੱਡਾ ਨਾਮ ਹੈ ਡਾਇਰੈਕਟਰ ਨੈਟਫਲਿਕਸ, ਅਤੇ ਉਹਦੇ ਉੱਪਰ ਜੋ Chamkila ਫਿਲਮ ਆਈ ਹੈ, ਅਤੇ ਉਸ ਫਿਲਮ ਦੇ ਵਿੱਚ ਇੱਕ ਇੱਕ ਪ੍ਰੋਪਰ ਇੱਕ ਸਰਦਾਰ ਨੂੰ ਰੋਲ ਮਿਲਣਾ, ਸਿੱਖ ਨੂੰ ਰੋਲ ਮਿਲਣਾ, ਇਹ ਮੈਨੂੰ ਲੱਗਦਾ ਸਾਰੇ ਵੀਰ ਭਰਾਵਾਂ, ਸਾਰੇ ਪੰਜਾਬੀਆਂ ਲਈ ਬਹੁਤ ਮਾਣ ਵਾਲੀ ਗੱਲ ਹੈ ਅਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਜੀ। ਇਹ ਫਿਲਮ ਬਹੁਤ ਵਧੀਆ ਸੁਪਰ ਹਿੱਟ ਹੋਈ ਹੈ ਜੀ।
ਸਿਲੈਕਸ਼ਨ ਕਿਵੇਂ ਹੁੰਦੀ ਹੈ ਇਸ ਲਈ? ਕਿਉਂਕਿ ਕਈ ਵਾਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਹੁਣ ਵੀ ਐਸੇ ਕਿਰਦਾਰ ਨਿਭਾਉਣ ਵਾਲੇ ਸਰਦਾਰ ਨੇ, ਪਹਿਲਾਂ ਹੀ ਆਲਰੇਡੀ ਟੀ ਵੀ 'ਤੇ ਦਿਖਦੇ ਨੇ, ਸਕਰੀਨ 'ਤੇ ਦਿਖਦੇ ਨੇ, ਤੇ ਤੁਹਾਨੂੰ ਕਿਵੇਂ ਫਿਰ ਸਿਲੈਕਟ ਕੀਤਾ ਜਾਂਦਾ ਇਸ ਫਿਲਮ?
ਹਾਂਜੀ, ਕੋਈ ਵੀ ਵੱਡੀ ਫਿਲਮ ਹੋਵੇ, ਉਹ ਮੁੰਬਈ ਦੇ ਵਿੱਚ ਉਹਦੀ ਪ੍ਰੋਪਰ ਕਾਸਟਿੰਗ ਹੁੰਦੀ ਹੈ। ਮੁਕੇਸ਼ ਛਾਬੜਾ ਕਾਸਟਿੰਗ ਕੰਪਨੀ ਵੱਲੋਂ ਕਾਸਟਿੰਗ ਹੋਈ ਸੀ। ਸੋ ਉਹ ਬੰਦੇ ਇੰਨੇ ਔਥੈਂਟਿਕ ਨੇ, ਅਗਰ ਕੋਈ ਰੋਲ ਦੀ ਡਿਮਾਂਡ ਆਉਂਦੀ ਹੈ, ਉਹ ਡਿਟੇਲਿੰਗ 'ਚ ਜਾਂਦੇ ਨੇ। ਉਹਨਾਂ ਨੂੰ ਅਗਰ ਪ੍ਰੋਪਰ ਸਰਦਾਰ ਦੀ ਰੋਲ ਹੈ ਅਤੇ ਉਹਨਾਂ ਨੇ ਫਾਈਂਡ ਆਊਟ ਕੀਤਾ ਤਿੰਨ ਚਾਰ ਮਹੀਨੇ। ਇਸ ਰੋਲ ਲਈ ਮੇਰਾ ਸਭ ਤੋਂ ਪਹਿਲਾਂ ਮੇਰਾ ਹੀ ਆਡੀਸ਼ਨ ਹੋਇਆ ਸੀ ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ, ਅਤੇ ਉਹਨੂੰ ਮੇਰੇ ਆਡੀਸ਼ਨ ਤੋਂ ਬਾਅਦ ਤਿੰਨ ਚਾਰ ਮਹੀਨੇ ਲਗਾਤਾਰ ਉਹਨਾਂ ਨੇ ਹੋਰ ਵੀ ਕਾਫੀ ਚੰਗੇ ਚੰਗੇ ਐਕਟਰਸ ਫਾਈਂਡ ਆਊਟ ਕੀਤੇ, ਬਟ ਇਮਤਿਆਜ਼ ਅਲੀ ਸਰ ਨੂੰ ਮੇਰਾ ਕੰਮ ਪਸੰਦ ਆਇਆ। ਸ਼ੁਕਰਗੁਜ਼ਾਰ ਹਾਂ ਜੀ ਇਸ ਚੀਜ਼ ਦਾ। ਅਤੇ ਉਹ ਚਾਹੁੰਦੇ ਸੀਗੇ ਕਿ ਵੀ ਪੰਜਾਬ ਦਾ ਔਥੈਂਟਿਕ ਜਸਟੀ ਜਸਟਿਸ ਕੀਤਾ ਜਾਵੇ, ਅਗਰ ਜਿਸ ਤਰ੍ਹਾਂ ਦੇ ਸਰਦਾਰ ਹੁੰਦੇ ਨੇ ਅਸਲ ਦੇ ਵਿੱਚ, ਜੋ ਪੁਰਾਣੇ ਪਹਿਲਾਂ ਸਮਿਆਂ 'ਚ ਦਿਖਾਏ ਜਾਂਦੇ ਸੀਗੇ, ਉੱਦਾਂ ਦੇ ਨਹੀਂ, ਜੋ ਰੀਅਲ ਹੁੰਦੇ ਨੇ, ਜੋ ਰੀਅਲ ਪਰਸਨੈਲਿਟੀਜ਼ ਹੁੰਦੀਆਂ ਨੇ। ਮੈਂ ਇਮਤਿਆਜ਼ ਅਲੀ ਸਰ ਆਪਣੀ ਫਿਲਮ ਦੇ ਵਿੱਚ ਉਹਨਾਂ ਨੂੰ ਦਿਖਾਉਣਾ ਚਾਹੁੰਦੇ ਸੀ।
ਤਾਂ ਜਿਵੇਂ ਦਲਜੀਤ ਹੋਣਾ ਨੇ ਵੀ ਸਟੇਜ 'ਤੇ ਕਿਹਾ ਸੀ ਕਿ ਲੋਕ ਕਹਿੰਦੇ ਸੀ ਸਭ ਤੋਂ ਪਹਿਲਾਂ ਕੋਈ ਸਰਦਾਰ ਐਕਟਰ ਨਹੀਂ ਹੋ ਸਕਦਾ, ਸਰਦਾਰ ਹੀਰੋ ਨਹੀਂ ਹੋ ਸਕਦਾ, ਤੇ ਫਿਰ ਚਰਚਾ ਹੁੰਦੀ ਹੈ ਕਿ ਕੋਈ ਸਰਦਾਰ ਹੈ ਜਿਹੜਾ ਪ੍ਰੋਪਰ ਗੁਰਸਿੱਖ ਹੈ, ਉਹ ਫਿਲਮਾਂ 'ਚ ਸਰਵਾਈਵ ਨਹੀਂ ਕਰ ਸਕਦਾ। ਕਿੰਨੇ ਕੁ ਮੁਸ਼ਕਿਲ ਆਉਂਦੀਆਂ?
ਫਿਲਮ ਦੇ ਕੁਝ ਰੋਲਸ ਐਸੇ ਆਫਰ ਹੁੰਦੇ ਨੇ, ਉਹ ਕਹਿੰਦੇ ਕਿ ਵੀ ਤੁਹਾਨੂੰ ਥੋੜ੍ਹਾ ਜਿਹਾ ਕੰਪਰੋਮਾਈਜ਼ ਕਰਨਾ ਪਏਗਾ, ਅਗਰ ਅਸੀਂ ਪ੍ਰੋਪਰ ਸਰਦਾਰ ਵੀ ਹਾਂ, ਹੈ ਨਾ, ਅਤੇ ਉਹ ਹਜੇ ਵੀ ਕੁਝ ਐਸੇ ਕਾਮਿਕ ਕਰੈਕਟਰਸ ਦੇ ਲਈ ਪਹਿਲਾਂ ਅਪਰੋਚ ਹੁੰਦੀ ਸੀ।
ਜੀ।
ਬਟ ਜਦੋਂ ਦੀ Chamkila ਫਿਲਮ ਰਿਲੀਜ਼ ਹੋਈ ਹੈ, ਉਹਨਾਂ ਨੂੰ ਐਕਚੁਅਲ 'ਚ ਪਤਾ ਲੱਗਿਆ ਕਿ ਵੀ ਪ੍ਰੋਪਰ ਪੱਗ, ਪ੍ਰੋਪਰ ਬੀਅਰਡ ਦੇ ਨਾਲ ਅਤੇ ਇੰਨੇ ਔਥੈਂਟਿਕ ਐਕਟਰਸ ਦੀ ਪ੍ਰੈਜੈਂਟੇਸ਼ਨ ਇੰਨੀ ਸੋਹਣੀ ਆ ਸਕਦੀ ਹੈ, ਅਤੇ ਜਿਹੜੇ ਰਾਈਟਰਸ ਨੇ ਉਹ ਵੀ ਸੋਚਣ, ਉਹ ਵੀ ਇਸ ਪਾਸੇ ਆ ਕੇ ਸੋਚਣਾ ਸ਼ੁਰੂ ਕੀਤਾ ਉਹਨਾਂ ਨੇ।
ਪਰ ਪਹਿਲਾਂ ਸਰਵਾਈਵ ਕਰਨਾ ਤਾਂ ਮੁਸ਼ਕਿਲ ਹੁੰਦਾ ਹੀ ਆ, ਜਦ ਕਿਉਂਕਿ ਇੱਕ ਵਾਰੀ ਤੁਹਾਡੇ ਨਾਲ ਦੇ ਸਾਥੀਓ ਕਹਿੰਦੇ ਹੋਣੇ ਆ ਜਾਂ ਨਾਲ ਦੇ ਕੋ ਆਰਟਿਸਟ ਕਈ ਵਾਰ ਹੁੰਦੇ ਆ, ਜਦ ਅਸੀਂ ਸ਼ੁਰੂਆਤ ਕਰਦੇ ਹਾਂ ਜਦ ਵੀ ਬਹੁਤ ਸਾਰੇ ਹੁੰਦੇ ਨੇ ਜਿਹੜਾ ਕਹਿੰਦੇ ਆ ਯਾਰ ਤੂੰ ਕਿੱਥੇ ਪੰਗਾ ਲੈਣਾ, ਜੇ ਐਕਟਰ ਬਣਨਾ ਤਾਂ ਇਹਨੂੰ ਕਤਲ ਕਰਾ ਦੇ, ਕੇਸ ਕਤਲ ਕਰਾ ਦੇ, ਪੱਗ ਲਾਹ ਦੇ।
ਮੇਰੀ ਸ਼ੁਰੂਆਤ ਇੱਥੋਂ ਹੋਈ ਸੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਂ ਇੱਕ ਕੰਪੀਟੀਸ਼ਨ ਜਿੱਤਿਆ ਸੀ, ਮਿਸਟਰ ਟਰਬਨ। ਮੈਨੂੰ ਪੱਗ ਦਾ ਸ਼ੁਰੂ ਤੋਂ ਬਹੁਤ ਸ਼ੌਂਕ ਸੀ। ਮੈਂ ਤਾਂ ਕਹਾਂ ਕਿ ਮੈਂ ਮਹਾਰਾਜ ਤੋਂ ਦਾੜਾ ਵੀ ਮੰਗ ਮੰਗ ਕੇ ਲਿੱਤਾ ਸੀ।
ਹੂੰ
ਅਤੇ ਜਦੋਂ ਸ਼ੌਂਕ ਐਸਟੈਬਲਿਸ਼ ਹੋਇਆ, ਪਤਾ ਲੱਗਾ ਕਿ ਵੀ ਐਕਟਿੰਗ 'ਚ ਹੀ ਜਾਣਾ।
ਹੂੰ
ਸ਼ੁਰੂ 'ਚ ਕੋਈ ਗਾਈਡ ਕਰਨ ਵਾਲਾ ਨਹੀਂ ਹੁੰਦਾ, ਅਤੇ ਜਦੋਂ ਐਕਟਿੰਗ 'ਚ ਜਾਣਾ ਅਤੇ ਐਕਟਿੰਗ 'ਚ ਜਾਣ ਲਈ ਲੋਕਾਂ ਨੇ ਕਿਹਾ ਅਗਰ ਤੂੰ ਇੱਧਰ ਜਾਣਾ, ਜਾਣ ਦਾ ਤੇਰਾ ਮਨ ਹੈ ਅਤੇ ਵੀ ਇਹ ਇੰਨਾ ਸੌਖਾ ਨਹੀਂ ਹੈ,
ਜੀ ਹੂੰ ਹੂੰ
ਕੋਈ ਝੂਠ ਨਹੀਂ, ਤੈਨੂੰ ਦਾੜ੍ਹੀ ਟ੍ਰਿਮ ਕਰਾਉਣੀ ਪਏਗੀ, ਕਿਉਂਕਿ ਦਾੜ੍ਹੀ ਟ੍ਰਿਮ ਕਰਾਉਣ ਦੇ ਨਾਲ ਜੋ ਕੈਮਰਾ ਦੇ ਵਿੱਚ ਜੋ ਪ੍ਰੈਜੈਂਟੇਸ਼ਨ ਆਉਂਦੀ ਹੈ, ਉਹ ਇੱਕ ਬਹੁਤ ਸੋਹਣੀ ਆਉਂਦੀ ਹੈ। ਲੀਡ ਐਕਟਰ ਕਦੀ ਵੀ ਕੋਈ ਲੀਡ ਐਕਟਰ ਕੋਈ ਸਰਦਾਰ ਨਹੀਂ ਆ ਸਕਦਾ ਵੀ ਉਹ ਲੱਗੇਗਾ ਕਿ ਵੀ ਧਾਰਮਿਕ ਐਂਗਲ ਹੈ, ਕਿ ਵੀ ਇੰਨਾ ਲੰਬਾ ਬੀਅਰਡ ਹੈ, ਹੈ ਨਾ, ਜਾਂ ਦਾੜਾ, ਉਹ ਸਿਰਫ ਤੇ ਸਿਰਫ ਤੁਸੀਂ ਧਾਰਮਿਕ ਪੱਖ ਦੇ ਵਿੱਚ ਹੀ ਛੋਟੇ ਮੋਟੇ ਰੋਲ ਕਰ ਸਕਦੇ ਹੋ। ਮੈਂ ਮੰਨਿਆ ਉੱਦਣ ਵੀ ਨਹੀਂ ਸੀ, ਮੰਨਦਾ ਮੈਂ ਅੱਜ ਵੀ ਨਹੀਂ। ਮਹਾਰਾਜ ਅੱਗੇ ਅਰਦਾਸ ਕਰਕੇ ਤੁਰੇ ਹੋਏ ਹਾਂ, ਇਸ ਸਰੂਪ ਨੂੰ ਹੀ ਅੱਗੇ ਲੈ ਕੇ ਜਾਣਾ। ਅਤੇ ਵੀ ਮੈਨੂੰ ਅੱਠ ਨੌ ਸਾਲ ਲੱਗ ਗਏ, ਪਰ ਹੁਣ ਥੋੜ੍ਹਾ ਸ਼ੁਕਰ ਆ, ਥੋੜ੍ਹਾ ਸਕੂਨ ਹੈ ਕਿ ਵੀ ਮਹਾਰਾਜ ਨੇ ਬੋਲ ਪੁਗਾਏ ਆ ਪੂਰੇ, ਮਹਾਰਾਜ ਅੰਗ ਸੰਗ ਨੇ, ਹੈ ਨਾ। ਜਦੋਂ ਇੱਕ ਸਿੰਘ ਅਰਦਾਸ ਕਰਕੇ ਤੁਰਦਾ ਤਾਂ ਮਹਾਰਾਜ ਕਿਉਂ ਨਹੀਂ ਨਾਲ, ਹੈ ਨਾ, ਤੁਰਦੇ, ਉਹ ਖੁਦ ਰਸਤਾ ਬਣਾਉਂਦੇ ਨੇ। ਮੁਸ਼ਕਲਾਂ ਇਸ ਤਰੀਕੇ ਦੇ ਨਾਲ ਆਉਂਦੀਆਂ ਨੇ ਕਿ ਵੀ ਲੋਕ ਡੀਮੋਰਲਾਈਜ਼ ਕਰਨ ਦੀ ਬੜੀ ਕੋਸ਼ਿਸ਼ ਕਰਦੇ ਨੇ, ਲੋਕ ਤੁਹਾਨੂੰ ਤੁਹਾਡਾ ਫੋਕਸ ਤੋਂ ਹਟਾਉਣ ਦੀ ਬੜੀ ਕੋਸ਼ਿਸ਼ ਕਰਦੇ ਨੇ। ਲੋਕ ਇਹ ਇਹ ਸਮਝਦੇ ਨੇ ਕਿ ਜਿਹੜੇ ਸਰਦਾਰ ਨੇ, ਸਿੱਖ ਐਕਟਰਸ ਨੇ, ਹੈ ਨਾ, ਉਹ ਥੋੜ੍ਹਾ ਛੋਟਾ ਮੋਟਾ ਸਪੋਰਟਿੰਗ ਦੇ ਵਿੱਚ ਆ ਸਕਦੇ ਨੇ, ਮੈਂ ਮੇਨ ਮੇਨ ਸਟਰੀਮਸ ਵਾਸਤੇ ਬਣੇ ਹੀ ਨਹੀਂ। ਪਰ ਸਾਡਾ ਇੱਦਾਂ ਸੋਚਣਾ ਬਣਦਾ ਹੀ ਨਹੀਂ। ਸਾਡੀ ਸੋਚ ਅਗਰ ਅਸੀਂ ਆਪਣੀ ਆਪਣੀ ਸੋਚ, ਅਗਰ ਆਪਣਾ ਗੋਲ ਆਪਣਾ ਅਸੀਂ ਵੱਡਾ ਰੱਖਦੇ ਹਾਂ, ਟੀਚਾ ਵੱਡਾ ਰੱਖਦੇ ਹਾਂ, ਅਤੇ ਮੁਸ਼ਕਲਾਂ ਜਿੰਨੀਆਂ ਮਰਜ਼ੀ ਵੱਡੀਆਂ ਤੋਂ ਵੱਡੀਆਂ ਹੋਣ, ਔਕੜਾਂ ਜਿੰਨੀਆਂ ਮਰਜ਼ੀ ਤੋਂ ਵੱਡੀਆਂ ਤੋਂ ਵੱਡੀਆਂ ਹੋਣ, ਉਹ ਉਸ ਸੋਚ, ਉਸ ਗੋਲ ਦੇ ਸਾਹਮਣੇ ਬਹੁਤ ਛੋਟੀਆਂ ਰਹਿ ਜਾਂਦੀਆਂ ਨੇ।
ਫੈਮਿਲੀ ਦਾ ਕਿਵੇਂ ਰਹਿੰਦਾ ਰੋਲ ਇਸ ਦੇ ਵਿੱਚ?
ਜੋ ਕਲਾਕਾਰ ਹੁੰਦਾ ਨਾ, ਉਹਦੇ ਅੰਦਰ ਇੱਕ ਵੱਖਰਾ ਹੀ ਸਮੁੰਦਰ ਵਗਦਾ ਹੈ, ਇੱਕ ਵੱਖਰਾ ਹੀ, ਹੈ ਨਾ, ਉਹਦੇ ਅੰਦਰ ਜੰਗ ਚੱਲਦੀ ਹੈ ਕਿ ਵੀ ਜੋ ਉਹਨੇ ਮਿੱਥ ਲਿਆ, ਉਹਨੂੰ ਪਤਾ ਨਹੀਂ ਕਿੰਨੇ ਸਾਲ ਲੱਗਣੇ ਆ, ਪਰ ਇੰਨਾ ਜ਼ਰੂਰ ਪਤਾ ਹੈ ਕਿ ਵੀ ਉਹ ਕਰੇਗਾ ਅਤੇ ਉਹ ਕਰਕੇ ਦਿਖਾਏਗਾ। ਅਗਰ ਇਹ ਜਜ਼ਬਾ ਨਹੀਂ ਹੋਏਗਾ ਅਤੇ ਇੰਨੀ ਕੁ ਮਿਹਨਤ ਉਹ ਨਹੀਂ ਕਰੇਗਾ ਤਾਂ ਉਹ ਨਹੀਂ ਕਰ ਸਕਦਾ। ਔਕੜਾਂ ਆਉਂਦੀਆਂ, ਮੁਸ਼ਕਲ ਆਉਂਦੀਆਂ, ਸ਼ੁਰੂ ਸ਼ੁਰੂ ਵਿੱਚ ਤੁਹਾਡਾ ਪਰਿਵਾਰ ਵੀ ਤੁਹਾਡੇ ਨਾਲ ਸਾਥ ਨਹੀਂ ਦਿੰਦਾ। ਪਰ ਮੈਂ ਕਹਿੰਦਾ ਅਗਰ ਮੇਰਾ ਪਰਿਵਾਰ ਮੇਰੇ ਨਾਲ ਨਾ ਹੁੰਦਾ, ਮੇਰੇ ਮਦਰ, ਮੇਰੇ ਫਾਦਰ, ਮੇਰੀ ਸਿਸਟਰ ਅਗਰ ਉਹ ਸਾਥ ਨਾ ਦਿੰਦੇ, ਅਤੇ ਉਹ ਜਿਹੜਾ ਤੁਸੀਂ ਮੈਂਟਲੀ ਅਗਰ ਤੁਸੀਂ ਆਪਣੇ ਗੋਲ ਵੱਲ ਫੋਕਸ ਕਰ ਹੀ ਨਹੀਂ ਸਕਦੇ। ਮੇਰੇ ਭਰਾ ਸ਼ਮਸ਼ੇਰ ਸਿੰਘ ਅਜੇ ਵੀ ਇੱਥੇ ਮੌਜੂਦ ਹੈ, ਇਹਨਾਂ ਨੂੰ ਵੀ ਮੈਂ ਫਿਲਮ ਵੀਰ ਸਾਵਰਕਰ ਅਤੇ Chamkila ਫਿਲਮ, ਜਦੋਂ ਐਸੀਆਂ ਫਿਲਮਾਂ ਦੇ ਵਿੱਚ ਤੁਹਾਡੇ ਭਰਾ ਤੁਹਾਡੇ ਨਾਲ ਹੋਣ ਨਾ, ਅਤੇ ਤੁਹਾਡੀ ਹਿੰਮਤ ਹੀ ਹੋਰ ਹੋ ਜਾਂਦੀ ਹੈ।
ਤੁਹਾਡੇ ਅਜਿਹੇ ਜਿਹੇ ਕਰੈਕਟਰ ਨਿਭਾਉਣ ਲਈ ਖਾਸ ਕਰਕੇ ਇੱਕ ਡਾਇਰੈਕਟਰ, ਬੰਬੇ ਦੇ ਜਿਹੜੇ ਡਾਇਰੈਕਟਰ ਨੇ ਜਾਂ ਜੋ ਸਿੱਖੀਜ਼ਮ ਨੂੰ ਨਹੀਂ ਜਾਣਦੇ ਲੋਕ ਜਾਂ ਸਿੱਖਾਂ ਨੂੰ ਇੱਕ ਮਜ਼ਾਕ ਦਾ ਪਾਤਰ ਸਮਝਦੇ, ਉਹਨਾਂ ਦੀ ਸੋਚ ਬਦਲੀ ਹੈ ਕੁਛ, ਉਹ ਚੇਂਜ ਹੋਇਆ, ਉਹਨਾਂ ਨੂੰ ਲੱਗਦਾ ਕਿ ਨਹੀਂ ਸਿੱਖ ਐਸੇ ਵੀ ਹੁੰਦੇ ਨੇ ਮਜ਼ਬੂਤ?
ਉਹੀ ਉਸੇ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਕਿ ਉਹਨਾਂ ਦੀ ਸੋਚ ਬਦਲਣ ਵਾਸਤੇ ਸਾਨੂੰ ਕੀ ਐਫਰਟਸ ਲਾਣੇ ਚਾਹੀਦੇ ਆ, ਸਾਨੂੰ ਕੀ ਐਫਰਟਸ ਲਾਣੇ ਪੈਂਦੇ ਆ। ਪਹਿਲੇ ਦਿਖਾਇਆ ਜਾਂਦਾ ਸੀਗਾ ਵੀ ਛੋਟੀਆਂ ਪੱਗਾਂ, ਕਾਮਿਕ ਕਰੈਕਟਰ ਹੈ ਨਾ, ਬਾਲੀਵੁੱਡ ਦੇ ਵਿੱਚ ਇਹ ਦਿਖਾਇਆ ਜਾਂਦਾ ਸੀਗਾ, ਹੈ ਨਾ। ਅਤੇ ਮੈਂ ਇਹਦੇ ਵਿੱਚ ਮੈਂ ਕੀ ਸੋਚਿਆ ਕਿ ਵੀ ਮੈਨੂੰ ਕੀ ਕਰਨਾ ਚਾਹੀਦਾ।
ਹੂੰ
ਅਗਰ ਸਿੱਖਾਂ ਨੂੰ, ਅਗਰ ਸਰਦਾਰਾਂ ਨੂੰ, ਸਾਬਤ ਸੂਰਤ ਐਕਟਰਸ ਨੂੰ ਅਗਰ ਤੁਸੀਂ ਮੇਨ ਸਟਰੀਮ 'ਤੇ ਸਮਝਦੇ ਹੋ ਤੇ ਉਹਨਾਂ ਨੂੰ ਪ੍ਰੈਜੈਂਟੇਸ਼ਨ ਸੋਹਣੀ ਦਿਖਾਣੀ ਪਏਗੀ।
ਹੂੰ ਹੂੰ ਜੀ
ਪ੍ਰੈਜੈਂਟੇਸ਼ਨ ਸੋਹਣੀ ਦਿਖਾਉਣ ਵਾਸਤੇ ਇੱਕ ਪੱਗ ਸੋਹਣੀ ਹੋਣੀ ਚਾਹੀਦੀ ਹੈ, ਇੱਕ ਪ੍ਰੋਪਰ ਦਾੜਾ ਸਹੀ ਹੋਣਾ ਚਾਹੀਦਾ, ਇੱਕ ਵੈਲ ਗਰੂਮਡ ਪਰਸਨੈਲਿਟੀ ਲੱਗਣੀ ਚਾਹੀਦੀ ਹੈ।
ਹੂੰ ਜੀ ਜੀ ਹੂੰ
ਸੋ ਉਹਦੇ ਵਿੱਚ ਮੈਂ ਕੀ ਮੈਂ ਕੀ ਪਲਾਨ ਕੀਤਾ, ਮੈਂ ਜਿਹੜਾ ਭਰਾ ਸਰਦਾਰ ਸ਼ਮਸ਼ੇਰ ਸਿੰਘ ਮੇਰੇ ਨਾਲ ਹੀ ਹੈ, ਇਹਨਾਂ ਦੀ ਡਿਊਟੀ ਲਗਾਈ। ਇਹ ਪ੍ਰੋਪਰ ਪੱਗ ਦਾ, ਬੀਅਰਡ ਦਾ ਪ੍ਰੋਪਰ ਲੁੱਕ ਇਹਨਾਂ ਨੇ ਦੋਨਾਂ ਫਿਲਮਾਂ 'ਚ ਮੈਨੇਜ ਕੀਤੀ, ਜੋ ਕਿ ਇਮਤਿਆਜ਼ ਅਲੀ ਸਰ ਨੇ ਵੀ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ। ਜਿਹੜੇ ਤੁਸੀਂ ਦੇਖਦੇ ਹੋ ਇਨਕਮ ਟੈਕਸ ਆਫੀਸਰ ਜਦੋਂ ਆਉਂਦਾ ਹੈ ਨਾ ਚਮਕੀਲੇ ਦੇ ਸਾਹਮਣੇ, ਤੁਸੀਂ ਦੇਖਦੇ ਹੋ ਪ੍ਰੋਪਰ ਬੀਅਰਡ ਹੈ, ਪ੍ਰੋਪਰ ਪੱਗ ਪੂਰੀ ਸ਼ੇਪ 'ਚ ਹੈ। ਦੂਸਰੀਆਂ ਫਿਲਮਾਂ ਦੇ ਵਿੱਚ ਹੁੰਦਾ ਕਿ ਵੀ ਉਹ ਜਲਦਬਾਜ਼ੀ ਦੇ ਵਿੱਚ ਹੈ ਨਾ, ਜਲਦਬਾਜ਼ੀ ਦੇ ਵਿੱਚ ਉਹ ਪੱਗ ਬਣਵਾ ਕੇ ਅਤੇ ਕਹਿੰਦੇ ਆ ਕਿ ਵੀ ਫਟਾਫਟ ਆਪਾਂ ਫੋਕਸ ਕਰਦੇ ਹਾਂ ਸ਼ੂਟ ਦੇ ਲਈ। ਪਰ ਅਗਰ ਆਪਾਂ ਇਹਨਾਂ ਚੀਜ਼ਾਂ ਦੇ ਉੱਪਰ ਫੋਕਸ ਕਰਾਂਗੇ, ਪ੍ਰੋਪਰ ਪੱਗ ਦੇ ਉੱਪਰ, ਬੀਅਰਡ ਦੇ ਉੱਪਰ, ਆਪਣੀ ਪਰਸਨੈਲਿਟੀ ਦੇ ਉੱਪਰ, ਤੇ ਫਿਰ ਉਹੀ ਚੀਜ਼ ਸਾਡੀ ਜਿਹੜੀ ਨਵੀਂ ਪਨੀਰੀ ਹੈ ਉਹ ਬੱਚੇ ਦੇਖਣਗੇ, ਹੈ ਨਾ, ਉਹ ਜਨਰੇਸ਼ਨ ਦੇਖੇਗੀ, ਪ੍ਰੋਪਰ ਤੁਹਾਡਾ ਸਰੂਪ ਦੇਖੇਗੀ ਤੇ ਉਹ ਦੇਖ ਕੇ ਹੀ ਫਿਰ ਉਹ ਇੰਸਪਾਇਰ ਹੋ ਸਕਣਗੇ ਕਿ ਵੀ ਸਰਦਾਰ ਐਕਟਰਸ ਵੀ ਹੁੰਦੇ ਨੇ।
ਉਪਿੰਦਰ, ਮੈਂ ਗੱਲ ਜ਼ਰੂਰ ਤੁਹਾਡੇ ਨਾਲ ਕਰਨਾ ਚਾਹੁੰਦਾ। ਤੁਸੀਂ ਕਿਹਾ ਛੋਟੇ ਛੋਟੇ ਰੋਲ ਮਿਲਦੇ ਰਹੇ, ਪਰ ਇੱਕ ਕੋ ਸਟਾਰ ਦਾ ਰੋਲ ਮਿਲਣਾ, ਕਿਉਂਕਿ ਚਮਕੀਲੇ ਦੇ ਵਿੱਚ ਤੁਸੀਂ ਜਿਹੜਾ ਬੈਲੈਂਸ ਕੀਤਾ, ਕਿਉਂਕਿ ਤੁਹਾਡੀ ਐਂਟਰੀ ਤੋਂ ਹੀ ਟਰਨਿੰਗ ਪੁਆਇੰਟ ਵੀ ਆਉਂਦਾ ਆ, ਹਨਾ, ਤੇ ਉਹ ਜਦ ਪੂਰਾ ਪੂਰਾ ਤੁਹਾਨੂੰ ਕਰੈਕਟਰ ਸੁਣਾਇਆ ਗਿਆ ਜਾਂ ਤੁਹਾਡੇ ਮੂਹਰੇ ਸਟੋਰੀ ਰੱਖੀ ਗਈ, ਫਿਰ ਮਨ ਦੇ ਵਿੱਚ ਸਭ ਤੋਂ ਪਹਿਲਾਂ ਕੀ ਆਇਆ?
ਹਾਂਜੀ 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 ਮਨ ਦੇ ਵਿੱਚ ਸਭ ਤੋਂ ਪਹਿਲਾਂ ਵਾਹਿਗੁਰੂ ਨਿਕਲਿਆ ਵੀ ਇੰਨਾ ਜੋਗਾ ਤੇ ਸੀ ਨਹੀਂ, ਕਿੱਥੇ ਲਿਆ ਕੇ ਖੜਾ ਕਰਤਾ।
ਹੂੰ ਹੂੰ
ਫਿਰ ਆਪਣੇ ਪਿਛਲੇ ਸੱਤ ਅੱਠ ਸਾਲ ਸਟਰਗਲ ਦੇ ਅੱਖਾਂ ਮੂਹਰੇ ਘੁੰਮ ਗਏ। ਇੱਕ ਜੋ ਯੂਨੀਵਰਸ ਹੈ ਨਾ, ਜੋ ਪਰਮਾਤਮਾ ਹੈ, ਉਹਨਾਂ ਦੇ ਕੰਨ ਦੇ ਵਿੱਚ ਅਗਰ ਤੁਸੀਂ ਗੱਲ ਬੋਲਦੇ ਰਹੋ ਨਾ ਕਿ ਵੀ ਇਹਨਾਂ ਦੇ ਨਾਲ ਮੈਂ ਸ਼ਾਇਦ ਮੈਨੂੰ ਵੀ ਕਦੀ ਮੌਕਾ ਮਿਲੇਗਾ, ਤੇ ਕਦੀ ਨਾ ਕਦੀ ਕਦੀ ਨਾ ਕਦੀ ਕੁਦਰਤ ਤੁਹਾਡੀ ਸਟਰਗਲ ਨੂੰ, ਤੁਹਾਡੀ ਮਿਹਨਤ ਨੂੰ ਭਾਗ ਜ਼ਰੂਰ ਲਾਉਂਦੀ ਹੈ ਤੇ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੀ ਹੈ।
ਹੂੰ ਬੜੀ ਇੱਕ ਜਿਹੜੀ ਫਿਲਮ ਹੈ ਮੁਕਾਮ ਹਾਸਲ ਕਰਦੀ ਹੈ, ਪਹਿਚਾਣ ਵੱਖਰੀ ਬਣਾਈ ਹੈ, ਇੱਕ ਵਾਰ ਫੇਰ ਪੁਰਾਣਾ ਜਿਹੜਾ ਕਲਚਰ ਸੀ ਉਹਨੂੰ ਲੈ ਕੇ ਆਈ ਹੈ। ਸੈੱਟ ਤੇ ਕਿਵੇਂ ਦਾ ਮਾਹੌਲ ਰਹਿੰਦਾ ਸੀ ਜਦੋਂ ਉਪਿੰਦਰ ਸੈੱਟ ਤੇ ਜਾਂਦੇ ਸੀ ਜਾਂ ਦਲਜੀਤ ਭਾਜੀ ਹੋਣਾ ਦਾ ਜਾਂ ਬਾਕੀ ਐਕਟਰਸ ਦਾ?
ਜੀ। ਤੁਹਾਨੂੰ ਜਦੋਂ ਚੰਗਾ ਕੰਮ ਮਿਲਦਾ ਨਾ ਇੱਕ ਵਾਰੀ, ਤੇ ਮੈਨੂੰ ਲੱਗਦਾ ਕਿ ਵੀ ਤੁਹਾਨੂੰ ਨਾ ਸਿੰਸੀਅਰਿਟੀ ਦੇ ਨਾਲ ਕੰਮ ਕਰਨਾ ਬਹੁਤ ਜ਼ਰੂਰੀ ਹੁੰਦਾ। ਅਗਰ ਤੁਹਾਨੂੰ ਇੱਕ ਚੰਗੀ ਫਿਲਮ ਮਿਲ ਗਈ, ਅਗਰ ਇੱਕ ਚੰਗਾ ਰੋਲ ਮਿਲ ਗਿਆ, ਹੈ ਨਾ, ਇੱਕ ਵੱਡੇ ਨਾਮ ਮਿਲ ਗਏ, ਅਤੇ ਅਗਰ ਅਸੀਂ ਉਦੋਂ ਸਿੰਸੀਅਰ ਹੋ ਕੇ, ਹੈ ਨਾ, ਅਗਰ ਆਪਾਂ ਕੰਮ ਨਾ ਕੀਤਾ ਤੇ ਮੈਨੂੰ ਲੱਗਦਾ ਕਿ ਵੀ ਉਹ ਰਿਜ਼ਲਟ ਬਾਹਰ ਨਹੀਂ ਆ ਸਕਦਾ।
ਹੂੰ
ਮੈਂ to the point cut to cut ਆਪਣਾ ਕੰਮ ਰੱਖਦਾ ਸੀ। ਮੈਂ ਜਾਂਦਾ ਸੀ ਫਿਲਮ ਸੈੱਟ 'ਤੇ, ਚੁੱਪਚਾਪ ਆਪਣਾ ਕੰਮ ਕਰਦਾ ਸੀ।
ਤੇ ਨਾ ਫ ਫਾਲਤੂ ਕਿਸੇ ਨਾਲ ਕਦੀ ਕੋਈ ਗੱਲ ਨਹੀਂ ਗੱਲ ਨਹੀਂ ਸੀ ਕਰਦਾ। ਜਦੋਂ ਡਿਸਕਸ਼ਨ ਹੁੰਦੀ ਸੀ, ਉਦੋਂ ਇਮਤਿਆਜ਼ ਸਰ ਦੇ ਨਾਲ ਡਿਸਕਸ਼ਨ ਹੁੰਦੀ ਸੀ, ਦਲਜੀਤ ਭਾਜੀ ਦੇ ਨਾਲ ਸੀਨ ਡਿਸਕਸ ਹੁੰਦੇ ਸੀਗੇ, ਸਿਰਫ ਓਨਾ ਹੀ, ਸਿਰਫ ਓਨਾ ਕਿ ਆਪਣਾ ਜ਼ੋਨ ਦੇ ਵਿੱਚ ਰਹੋ, ਕਿਉਂਕਿ ਇਹ ਮੌਕਾ ਤੁਹਾਨੂੰ ਦੁਬਾਰਾ ਨਹੀਂ ਮਿਲਣ ਵਾਲਾ।
ਹੂੰ ਹੂੰ
ਇਹ ਸ਼ਾਇਦ ਕੁਝ ਤੁਸੀਂ ਐਸਾ ਕਰ ਜਾਓ ਜੋ ਅੱਗੇ ਜਾ ਕੇ ਤੁਹਾਡਾ ਕਰੀਅਰ ਦੇ ਰਸਤੇ ਦਸ ਦਸ ਦਰਵਾਜ਼ੇ ਖੋਲ੍ਹ ਦੇਣ, ਹੈ ਨਾ।
ਹੂੰ ਫਿਲਮ ਆਉਂਦੀ ਹੈ, ਫਿਲਮ ਬਣੀ, ਤਿਆਰ ਹੋਈ ਤੇ ਫਿਲਮ ਜਦ ਰਿਲੀਜ਼ ਹੋ ਕੇ ਪਰਦੇ ਤੇ ਆਈ ਤਾਂ ਸਭ ਤੋਂ ਪਹਿਲਾ ਬੰਦਾ ਕੌਣ ਸੀ ਜਿਹਨੇ ਆ ਕੇ ਥੋੜੀ ਤਾਰੀਫ ਕੀਤੀ, ਤੁਹਾਡਾ ਚਰਚਾ ਕੀਤੀ?
ਹਾਂਜੀ। ਜਦੋਂ ਫਿਲਮ ਖਤਮ ਹੁੰਦੀ ਹੈ ਤੇ ਮੇਰੀਆਂ ਤਾਂ ਉਦੋਂ ਅੱਖਾਂ 'ਚ ਪਾਣੀ ਆ ਗਿਆ ਸੀ, ਕਿਉਂਕਿ ਮੈਨੂੰ ਇੰਨੇ ਮੋਹਿਤ ਚੌਹਾਨ ਸਰ, ਜੋ ਰੌਕ ਸਟਾਰ ਦੇ ਮੇਨ ਸਿੰਗਰ ਨੇ, ਉਹਨਾਂ ਨੇ ਵਧਾਈ ਦਿੱਤੀ ਮੈਨੂੰ, ਜਿਨ੍ਹਾਂ ਦੇ ਗਾਣੇ ਮੈਂ ਸੁਣਦਾ ਆਇਆ ਹਮੇਸ਼ਾ ਤੋਂ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਉਹਨਾਂ ਦੇ ਰਾਈਟਰ ਕਮਲ ਅਰਸ਼ਿਦ ਸਾਹਿਬ ਤੇ ਇਮਤਿਆਜ਼ ਅਲੀ ਸਰ ਖੁਦ ਡਾਇਰੈਕਟਰ ਸੀਗੇ, ਖੁਦ ਉਹਨਾਂ ਨੇ ਥਾਪੀ ਦਿੱਤੀ ਪਿੱਠ, ਹੈ ਨਾ, ਪਿੱਠ 'ਤੇ। ਹੋਰ ਕੀ ਚਾਹੀਦਾ ਬੰਦੇ ਨੂੰ ਜਦੋਂ ਇੰਨੇ ਇੰਨੇ ਵੱਡੇ ਨਾਮ।
ਤੇ ਮਾਂ ਦਾ ਕੀ ਰਿਐਕਸ਼ਨ ਸੀ? ਕਿਉਂਕਿ ਇਹ ਮਾਂ ਇੱਕ ਦੁਨੀਆ ਹੁੰਦੀ ਆ ਤਾਂ ਉਹੀ ਤੁਹਾਨੂੰ ਸਭ ਤੋਂ ਵੱਧ ਸਪੋਰਟ ਕਰਦੀ ਹੈ, ਸ਼ਾਇਦ ਫਾਦਰ ਵੀ ਨਾ ਕਰ ਪਾਵੇ ਜਿੰਨੀ ਮਾਂ ਕਰਦੀ ਉਹਨਾਂ।
ਜਿੰਨੀ ਮਾਂ ਨੂੰ ਖੁਸ਼ੀ ਹੁੰਦੀ ਹੈ ਨਾ, ਤੇ ਮਾਂ ਦੇ ਕਲੇਜੇ ਨੂੰ ਠੰਡ ਪੈ ਜਾਂਦੀ ਆ ਕਿ ਜਦੋਂ ਇੰਨੀ ਜ਼ਿਆਦਾ ਸਟਰਗਲ ਤੋਂ ਬਾਅਦ ਜਦੋਂ ਆਪਣੇ ਪੁੱਤ ਨੂੰ ਅਗਰ ਉਹ ਸਕਰੀਨ 'ਤੇ ਜਦੋਂ ਦੇਖਦੇ, ਕਿਸੇ ਦੀ ਵੀ ਮਾਂ ਹੈ, ਹੈ ਨਾ, ਆਪਣੇ ਪੁੱਤ ਦੀ ਭਲਾਈ ਦੇ ਵਿੱਚ ਹੀ ਹੁੰਦੀ ਹੈ ਉਹ। ਇਹ ਮੈਨੂੰ ਲੱਗਦਾ ਕਿ ਜੇ ਮੇਰੇ ਮਦਰ ਮੇਰੇ ਨਾਲ ਨਾ ਹੁੰਦੇ ਨਾ, ਕਦੀ ਨਾ ਕਦੀ ਫਾਦਰ ਨਾ ਥੋੜ੍ਹਾ ਜਿਹਾ ਸਟ੍ਰਿਕਟਨੈਸ ਵਾਲੇ ਹੁੰਦੇ ਆ ਹਮੇਸ਼ਾ, ਅਤੇ ਮਾਂ ਥੋੜ੍ਹਾ ਨਰਮ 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 ਸੁਭਾਅ ਹੁੰਦਾ, ਅਤੇ ਮਾਂ ਦਾ ਵਿਸ਼ਵਾਸ ਹਮੇਸ਼ਾ ਪੁੱਤ ਦੀ ਜਾਂ ਧੀ ਦੇ ਵਿੱਚ ਹੁੰਦਾ ਕਿ ਵੀ ਇਹ ਜ਼ਰੂਰ ਕੁਛ ਕਰਨਗੇ, ਹੈ ਨਾ।
ਹੂੰ ਮਾਂ ਨੇ ਕੀ ਕਿਹਾ ਫਿਰ ਦੇਖ ਕੇ?
ਅਤੇ ਕਹਿੰਦੇ ਮੈਂ ਤਾਂ ਆ, ਹੈ ਨਾ, ਮੈਂ ਤਾਂ ਇੰਨਾ ਸੋਚਿਆ ਹੀ ਨਹੀਂ ਸੀ, ਅਤੇ ਪਰ ਜਿੰਨਾ ਆਇਆ ਤੂੰ ਅੱਜ ਮੇਰੀ ਨਾ ਇੱਜ਼ਤ ਵਧਾ ਤੀ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਇੱਕ ਬੱਚੇ ਦੇ ਲਈ ਇੰਨਾ ਵੱਡਾ ਕੰਪਲੀਮੈਂਟ ਹੋਰ ਕੋਈ ਹੋ ਨਹੀਂ ਸਕਦਾ ਕਿ ਅਗਰ ਅਗਰ ਮਾਂ ਪਿਓ ਦੀ ਉਹ ਇੱਜ਼ਤ ਵਧਾ ਸਕੇ।
ਹੂੰ ਹੂੰ ਕਿੰਨਾ ਕੁ ਟਰਨਿੰਗ ਪੁਆਇੰਟ ਹੈ ਇਹ ਤੁਹਾਡੇ ਲਾਈਫ ਦਾ Chamkila ਮੂਵੀ, ਜਾਂ ਕਹੀਏ ਕਿ ਕਿੰਨਾ ਕੁ ਬਦਲਾਵ ਆ ਗਿਆ ਹੁਣ ਇੱਕੋ ਦਮੇ ਜਿਹੜਾ ਉਪਿੰਦਰ ਪਹਿਲਾਂ ਸੀ ਜਾਂ ਪਹਿਲਾਂ ਕੰਮ ਕਰਦਾ ਸੀ ਉਹ ਕਿਤੇ?
ਸੈਟਿਸਫੈਕਸ਼ਨ ਹੈ ਜੀ, ਬੜਾ ਸਕੂਨ ਹੈ। ਬਦਲਾਵ ਆਇਆ, ਬਹੁਤ ਵੱਡਾ ਬਦਲਾਵ ਆਇਆ, ਜੋ ਇੰਨੇ ਸਾਲ ਲੱਗੇ, ਇੰਨੀ ਸਟਰਗਲ ਲੱਗੀ ਮੇਰੀ ਜੋਗੀ ਫਿਲਮ ਦੇ ਵਿੱਚ, ਜਿਹੜੀ ਮੇਰੀ ਪਹਿਲੀ ਨੈਟਫਲਿਕਸ ਡੈਬਿਊ ਫਿਲਮ ਸੀ। ਉਸ ਤੋਂ ਪਹਿਲਾਂ ਬੈਟਲ ਆਫ ਸਾਰਾਗੜ੍ਹੀ ਫਿਲਮ ਜੋ ਹੋ ਨਹੀਂ ਪਾਈ, ਉਸ ਤੋਂ ਬਾਅਦ ਆ ਵੀਰ ਸਾਵਰਕਰ ਫਿਲਮ ਕੀਤੀ ਹੈ, ਕੁਝ ਐਡਸ ਕੀਤੀਆਂ, ਪਰ ਜੋ ਹੁਣ Chamkila ਫਿਲਮ ਕੀਤੀ ਹੈ, ਤੁਸੀਂ ਜਿੱਥੇ ਵੀ ਜਾਂਦੇ ਹੋ, ਹੈ ਨਾ, ਅਗਰ ਅਗਰ ਮੈਂ ਮੈਂ ਆਪਣੀ ਗੱਲ ਹੀ ਕਰਦਾ, ਹੁਣ ਮੈਂ ਜਿੱਥੇ ਵੀ ਜਾ ਰਿਹਾ, ਮੈਂ ਗੁਰੂ ਘਰ ਜਾ ਰਿਹਾ, ਮੈਂ ਮਾਰਕੀਟ 'ਚ ਜਾ ਰਿਹਾ, ਜਿੱਥੇ ਵੀ ਜਾ ਰਿਹਾ, ਲੋਕ ਸਾਹਮਣੇ ਦੀ ਆ ਕੇ ਮੈਨੂੰ ਵਧਾਈ ਦੇ ਰਹੇ ਆ ਕਿ ਵੀ ਆਪਾਂ ਤੁਹਾਡੀ ਫਿਲਮ ਦੇਖੀ ਹੈ।
ਹੂੰ
This is turning point ਕਿ ਵੀ ਅਗਰ casting directors, directors, producers, normal audience, ਅਗਰ ਸਾ ਹਰ ਇੱਕ ਇਨਸਾਨ ਤੁਹਾਡੇ ਕੰਮ ਨੂੰ ਸਲਾਹ ਰਿਹਾ ਕਿ ਵੀ ਕਹਿ ਰਿਹਾ ਕਿ ਵੀ ਤੁਹਾਡਾ ਕੰਮ ਅਸੀਂ ਦੇਖਿਆ, ਮੈਨੂੰ ਲੱਗਦਾ ਇੱਕ ਕਲਾਕਾਰ ਦੇ ਲਈ ਉਸ ਤੋਂ ਵੱਡਾ ਟਰਨਿੰਗ ਪੁਆਇੰਟ ਨਹੀਂ ਹੋ ਸਕਦਾ, ਕਿਉਂਕਿ ਉਹ ਜੋ ਕਰਨਾ ਚਾਹੁੰਦਾ ਸੀ ਇੰਨੇ ਸਾਲ ਤੋਂ, ਉਹ ਫਾਈਨਲੀ ਬਾਹਰ ਆ ਗਿਆ।
ਹੂੰ ਹੂੰ
ਮੈਨੂੰ ਲੱਗਦਾ ਸ਼ਾਇਦ ਸ਼ਬਦ ਬਚਦੇ ਹੀ ਨਹੀਂ ਕਿ ਵੀ ਮਹਾਰਾਜ ਖੁਦ ਹੀ ਅੰਗ ਸੰਗ ਸਹਾਈ ਨੇ, ਖੁਦ ਹੀ, ਹੈ ਨਾ, ਉਹਨਾਂ ਦਾ ਪਹਿਰਾ ਕਿ ਵੀ ਅਰਦਾਸ ਕੀਤੀ ਕਦੀ ਵੀ ਵਿਅਰਥ ਨਹੀਂ ਜਾਂਦੀ।
ਹੂੰ
ਸ਼ਰਤ ਹੈ ਬੰਦਾ ਮਿਹਨਤੀ ਹੋਣਾ ਚਾਹੀਦਾ। ਮੇਰਾ ਸਭ ਨੂੰ ਇਹੀ ਮੈਸੇਜ ਹੈ ਕਿ ਜੋ ਜਿਸ ਤਰ੍ਹਾਂ ਦੀ ਵੀ ਸਟਰਗਲ ਕਰਨਾ ਚਾਹੁੰਦਾ ਹੈ, ਉਹਨੂੰ ਮੁਬਾਰਕ ਹੈ, ਉਹ ਜ਼ਰੂਰ ਕਰੇ। ਪਰ ਅਗਰ ਉਹਦੇ ਦਿਲ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਹੈ ਕਿ ਵੀ ਮੈਨੂੰ ਕੇਸ ਕਤਲ ਕਰਾ ਕੇ ਹੀ ਕੇਸ ਕਤਲ ਕਰਾ ਕੇ ਹੀ ਅਗਰ ਮੈਂ ਅੱਗੇ ਵੱਧ ਪਾਵਾਂਗਾ, ਤੇ ਮੈਨੂੰ ਲੱਗਦਾ ਹੈ ਕਿ ਵੀ ਤੁਹਾਨੂੰ ਆਪਣੇ ਆਪ 'ਤੇ ਜ਼ਿਆਦਾ ਭਰੋਸਾ ਰੱਖਣਾ ਚਾਹੀਦਾ ਅਤੇ ਮਿਹਨਤ ਕਰੋ, ਯਕੀਨ ਰੱਖੋ ਪਰਮਾਤਮਾ 'ਤੇ, ਸਰੈਂਡਰ ਕਰੋ ਪਰਮਾਤਮਾ 'ਤੇ, ਅਤੇ ਮੁਕਾਮ ਜ਼ਰੂਰ ਮਿਲਦਾ ਜੀ।
ਉਪਿੰਦਰ, ਤੁਹਾਡਾ ਬਹੁਤ ਧੰਨਵਾਦ ਆ, ਤੁਸੀਂ ਅੱਜ ਚਰਚਾ ਕੀਤੀ ਹੈ, ਖਾਸ ਕਰਕੇ ਸਿੱਖੀ ਸਰੂਪ ਨੂੰ ਲੈ ਕੇ, ਅਹਿਮ ਰੋਲ ਨੂੰ ਲੈ ਕੇ, ਕਿਉਂਕਿ ਲਗਾਤਾਰ ਅਸੀਂ ਦੇਖੇ ਕਰੈਕਟਰ ਬਹੁਤ ਸਾਰੇ ਸਿੱਖਾਂ ਦੇਖੇ ਨੇ, ਪਰ ਇੱਕ ਵੱਖਰਾ ਕਰੈਕਟਰ ਇੱਕ ਐਗਜ਼ਾਮਪਲ ਦੇਣ ਵਾਲਾ ਤੁਹਾਡਾ ਦੇਖਿਆ। ਬਹੁਤ ਤੁਹਾਡਾ ਧੰਨਵਾਦ, thank you very much.
ਸ਼ੁਕਰੀਆ, ਸ਼ੁਕਰੀਆ ਜੀ, ਸ਼ੁਕਰੀਆ।
ਸੋ ਸਾਡੇ ਨਾਲ ਉਪਿੰਦਰਦੀਪ ਸਿੰਘ ਚਰਚਾ ਕਰ ਰਹੇ ਸੀ ਅੱਜ, ਉਹ ਐਕਟਰ ਜਿਹਨੇ ਇੱਕ ਵੱਖਰੀ ਪਹਿਚਾਣ ਸਿੱਖਾਂ ਨੂੰ ਦਿੱਤੀ ਆ, ਇੱਕ ਅਹਿਮ ਰੋਲ ਨਿਭਾਇਆ ਆ Chamkila ਮੂਵੀ ਦੇ ਵਿੱਚ ਸਵਰਨ ਸੀਵੀਆ ਦਾ। ਇਸ ਤੋਂ ਇਲਾਵਾ ਜੋਗੀ ਫਿਲਮ ਦੇ ਵਿੱਚ ਵੀ ਕੰਮ ਕੀਤਾ ਤੇ ਕਈ ਹੋਰ ਪ੍ਰੋਜੈਕਟਾਂ 'ਚ ਕੰਮ ਕਰ ਚੁੱਕੇ ਨੇ ਤੇ ਆਪਣੀ ਲਾਈਫ ਦਾ ਐਕਸਪੀਰੀਅੰਸ ਸ਼ੇਅਰ ਕੀਤਾ ਕਿ ਤੁਸੀਂ ਬਿਲਕੁਲ ਸਿੱਖੀ ਤੌਰ ਤੇ ਵੀ ਦਾੜ੍ਹੀ ਰੱਖ ਕੇ ਵੀ, ਕੇਸ ਰੱਖ ਕੇ ਵੀ ਜਿਹੜਾ ਆ ਫਿਲਮਾਂ 'ਚ ਰੋਲ ਨਿਭਾ ਸਕਦੇ ਹੋ, ਆਪਣਾ ਮੁਕਾਮ ਹਾਸਲ ਕਰ ਸਕਦੇ ਹੋ ਤੇ ਕੇਵਲ ਉਹ ਪਰਮਾਤਮਾ ਤੇ ਯਕੀਨ ਰੱਖਣਾ ਚਾਹੀਦਾ ਆ। ਉਮੀਦ ਹੈ ਤੁਹਾਨੂੰ ਅੱਜ ਦੀ ਗੱਲਬਾਤ ਪਸੰਦ ਆਈ ਹੋਵੇਗੀ। ਕੈਮਰਾਮੈਨ ਧਨੰਜੇ ਤੇ ਮੈਨੂੰ ਜਸਪ੍ਰੀਤ ਸਿੰਘ ਅਸ਼ਕ ਨੂੰ ਦੇ ਇਜਾਜ਼ਤ, ਦੇਖਦੇ ਰਹੋ PTC News. ਧੰਨਵਾਦ।